ਪਤਨੀ ਦੀ ਮੌਤ ਤੋਂ ਬਾਅਦ ਪਤੀ ਨੇ ਦੂਸਰਾ ਵਿਆਹ ਕਰਵਾ ਲਿਆ ਤਾਂ ਉਸ ਸੌਤੇਲੀ ਮਾਂ ਨੇ ਅਜਿਹਾ ਤਾਂਡਵ ਕਰਿਆ ਕਿ ਪਹਿਲੀ ਮਾਂ ਦੇ ਬੱਚਿਆਂ ਨੂੰ ਘਰੋਂ ਕੱਢਣ ਲਈ ਗੁੰਡਾਗਰਦੀ ਕੀਤੀ, ਨੌਜਵਾਨ ਬੁਲਾਏ ਤੇ ਔਰਤਾਂ ਨੂੰ ਘਰ ਦੇ ਅੰਦਰ ਵੜ ਕੇ ਆਪਣੀ ਜਾਨ ਬਚਾਉਣੀ ਪਈ। ਪੀੜਤ ਔਰਤਾਂ ਮੁਤਾਬਕ ਉਹਨਾਂ ਦੇ ਪਿਤਾ ਨੇ ਦੂਸਰਾ ਵਿਆਹ ਕਰਵਾਇਆ ਤੇ ਜੋ ਮਾਂ ਆਈ ਹੈ ਉਸ ਨੇ ਇਹ ਸਭ ਗੁੰਡਾਗਰਦੀ ਕੀਤੀ ਹੈ। ਉਹਨਾਂ ਨੂੰ ਘਰੋਂ ਬਾਹਰ ਕੱਢਣ ਲਈ ਗੁੰਡੇ ਬੁਲਾਏ ਤੇ ਉਸ ਤੋਂ ਬਾਅਦ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ ਹੈ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਦਾਸ ਜਾਗਦਾ ਮੇਰੇ ਮੈਨੂੰ ਹੁਣੇ ਮੈਡਮ ਦਾ ਫੋਨ ਆਇਆ, ਸ਼ੈਲਿਕਾ ਜੀ ਸਾਡੇ ਪਰਿਵਾਰਕ ਮੈਂਬਰ ਹੈ, ਵੀ ਇੱਥੇ ਕੁਝ ਗੁੰਡਾ ਤੱਤਵਾਂ ਨੇ ਹਮਲਾ ਕਰਤਾ ਤੇ ਮੈਡਮ ਜਿਹੜੇ ਅੰਦਰ ਹੈ ਸੁਨੈਨਾ ਜੀ, ਉਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਨੂੰ ਬਾਹਰੋਂ ਡੱਕ ਗਏ ਆ। ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਚੱਲਦਾ ਪਿਆ। ਪੰਦਰਾਂ ਵੀਹ ਲੋਕ ਆਏ ਆ ਜਿਹੜੇ ਸੀਸੀਟੀਵੀ ਵਿੱਚ ਆ ਗਏ ਆ, ਉਹ ਵੀ ਸੀਸੀਟੀਵੀ ਦੀ ਤੁਹਾਨੂੰ ਫੁਟੇਜ ਦਿੰਦੇ ਆ। ਗੁੰਡਾ ਰਾਜ ਚੱਲ ਰਿਹਾ ਹੈ, ਗੁੰਡਾ ਨਾਚ ਹੋਇਆ ਗੰਦਾ। ਕੀ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਵਾਸ਼ਿਕ ਤੱਤਵ ਹੈ, ਜਿਹੜੇ ਸ਼ਹਿਰ 'ਚ ਅਰਾਜਕਤਾ ਫੈਲਾਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਤੇ ਇਹੋ ਜਿਹੀਆਂ ਘਟਨਾ ਨਾ ਘਟਣ। ਅੱਜ ਜੇ ਗਨ ਕਲਚਰ ਚੱਲ ਰਿਹਾ, ਕਿਉਂ ਚੱਲ ਰਿਹਾ? ਸਾਡੇ 'ਚ ਕੋਈ ਕਮੀ ਹੈ? ਜੇਕਰ ਅਸੀਂ ਮੁਜਰਮਾਂ ਨੂੰ ਬਚਾ ਦਿੰਦੇ ਆ, ਮੁਜਰਮ ਜਿਹੜੇ ਹੈਗੇ ਆ ਕ੍ਰਿਮੀਨਲ ਲੋਕਾਂ ਦਾ ਸਹਾਰਾ ਲੈ ਕੇ ਬਚ ਜਾਂਦੇ ਆ, ਗਿਵ ਐਂਡ ਟੇਕ ਕਰਕੇ ਬਚ ਜਾਂਦੇ ਆ, ਜਿਹਦੇ ਕਰਕੇ ਪੰਜਾਬ ਵਿੱਚ ਖਾਸ ਕਰਕੇ amritsar 'ਚ ਅਰਾਜਕਤਾ ਫੈਲ ਰਹੀ ਏ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਵੀ ਇਹ ਦੋ ਔਰਤਾਂ ਆਪਣੇ ਬੱਚ- ਇੱਥੇ ਰਹਿੰਦੀਆਂ, ਇਹਨਾਂ ਆਪਣੇ ਦੋ ਬੱਚਿਆਂ ਨੂੰ ਇੱਥੇ ਪਾ ਰਹੀ ਹੈ ਤੇ ਇੱਕ ਮੈਡਮ ਸੁਨੈਨਾ ਜੀ ਏ, ਮਤਲਬ ਉਹਨੂੰ ਅੰਦਰ ਹੀ ਕੈਦ ਕਰਕੇ ਪੰਦਰਾਂ ਵੀਹ ਲੋਕ ਆਏ ਆ, ਨਾਲ ਇੱਕ ਕੋਈ ਲੇਡੀ ਸੀ ਜਿਨ ਬਾਹਰੋਂ ਲੋਕ ਲਾ ਕੇ, ਦੇਖੋ ਲੋਕ ਲਾ ਗਏ ਆ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਮਸਾਂ ਬਚਾਈ।
ਅੰਦਰ ਕੈਦ ਕੀਤੀ ਹੋਈ। ਬਾਹਰ ਲੋਕ ਲਾ ਤਾ।
ਮੈਂ amritsar ਦੇ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ ਵਧੀਆ ਅਫਸਰ ਹੋ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਜੋ ਦਾ ਤੁਸੀਂ amritsar ਦੀ ਬਾਗਡੋਰ ਸੰਭਾਲੀ ਏ, amritsar 'ਚ ਜਿਹੜਾ crime ਹੈ ਕਾਫੀ ਨੂੰ ਨੱਥ ਪਾ ਲਈ ਗਈ ਏ, ਪਰ ਇਹ ਜਿਹੜੀਆਂ ਦੋ ਬੇਟੀਆਂ, ਸਮਾਜ ਦੀਆਂ ਬੇਟੀਆਂ, ਜਿਹੜੀਆਂ ਪਰਿਵਾਰ ਦੀਆਂ ਬੇਟੀਆਂ, ਇੱਕ ਵਿਡੋ ਲੇਡੀਜ਼ ਹੈ ਜਿਹੜੀ ਇੱਥੇ ਪਤਾ ਨਹੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀ ਏ, ਦਿਨ ਰਾਤ ਰੁਜ਼ਗਾਰ ਕਰਕੇ, ਮਿਹਨਤ ਕਰਕੇ, ਤੇ ਜੇਕਰ ਇਹਨਾਂ ਦੇ ਹਮਲੇ ਇਸ ਤਰ੍ਹਾਂ ਹੀ ਹੋਣਗੇ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਇੱਕ ਪੌਸ਼ ਏਰੀਆ, ਜੋਸ਼ੀ ਕਲੋਨੀ ਦਾ ਪੌਸ਼ ਏਰੀਆ ਹੈ। ਜੇਕਰ ਪੌਸ਼ ਕਲੋਨੀਆਂ 'ਚ ਮਤਲਬ ਤੁਹਾਡੀ ਇੰਨੀ ਪੁਲਿਸ ਹੋਣ ਦੇ ਬਾਵਜੂਦ, ਇੰਨੀਆਂ ਪੀਸੀਆਰ ਗੱਡੀਆਂ ਦੇ ਹੋਣ ਦੇ ਬਾਵਜੂਦ ਜੇ ਔਰਤਾਂ ਸੇਫ ਨਹੀਂ ਤੇ ਇਹ ਔਰਤਾਂ ਕਿੱਥੇ ਜਾਣ? ਸੋ ਮੈਂ ਅੰਤ ਵਿੱਚ ਬੇਨਤੀ ਕਰਦਾ ਵਾਂ ਪੰਜਾਬ ਦੇ ਮਾਨ ਸੀਐਮ ਮਾਨ ਭਗਵੰਤ ਮਾਨ ਜੀ, ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ, ਭਗਵੰਤ ਮਾਨ ਜੀ ਤੁਹਾਡੇ ਕੰਮਾਂ ਦੀ ਸ਼ਲਾਘਾ ਕਰਦੇ ਆ, ਪਰ ਅੱਜ ਜਿਹੜੀਆਂ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ, ਮਤਲਬ ਇੱਥੇ ਜਿਹੜਾ ਹੈਗਾ ਯੂਪੀ ਤੋਂ ਬੱਤਰ ਹਾਲ ਹੋ ਗਏ ਜੇ amritsar ਵਿੱਚ।
ਭਗਵੰਤ ਮਾਨ ਸਰਕਾਰ ਹਾਂ, ਬਹੁਤਾ ਪੂਰਾ ਪੂਰਾ ਵਿਸ਼ਵਾਸ ਹੈ। ਕਹਿੰਦੇ ਮਦਦ।
ਇੱਥੇ ਪ੍ਰਸ਼ਾਸਨ ਨੂੰ ਥੋੜ੍ਹੀ ਬੇਨਤੀ ਕਰੋ ਵੀ ਜਿਹੜੀ ਇਹਨਾਂ ਤੇ ਮਤਲਬ ਇਹਨਾਂ ਨਾਲ ਅੱਜ ਹਾਦਸਾ ਵਾਪਰਿਆ, ਕਿਸੇ ਹੋਰ ਨਾਲ ਨਾ ਵਾਪਰੇ, ਤੇ ਜਿਹੜੇ ਇਹਦੇ ਦੋਸ਼ੀ ਹੈਗੇ ਆ, ਜਿਹੜੇ ਇਹਦੇ 'ਚ ਕਥਿਤ ਦੋਸ਼ੀ ਏ, ਉਹਨਾਂ ਦੇ ਖਿਲਾਫ ਜਿਹੜੇ ਪੰਦਰਾਂ ਸੋਲਾਂ ਮੈਂਬਰ ਹੈ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਚਾਰ ਸੌ ਬਵੰਜਾ ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਨਮਸਕਾਰ।
ਕੀ ਗੱਲ ਹੋਈ ਹੈ ਜੀ?
ਸੁਨੈਨਾ।
मेरे डै- डैडी काम काम वाली के चक्कर में पड़े हुए हैं, तो उसने वो आ जाए तो वो
ਕੋਈ ਨਹੀਂ, ਰੋ ਨਾ, ਰੋ ਰੋ, ਕੋਈ ਗੱਲ ਨਹੀਂ।
सारी बात बोल्डली बताओ, कोई बात।
पापा ने ये घर ना, हमारी मम्मा, पहले घर हमारी मम्मा का था, तो पापा ने वो घर काम वाली के नाम कर दिया, उससे शादी कर ली है। तो वो हमें अब डराती है, धमकाती है। तो आज भी वो आई है, तो आज भी उसने मेरे साथ, हाँ जी, मेरे साथ मार पिटाई करने की कोशिश की है। तो मैंने अपनी जान बचा के आपको अपने आप को अंदर बंद किया, तो बाहर से अब बंद कर गई है। कह रही तेरा मैं ते, तेरा मैं वो हाल करूंगी मार मार कर।
ਇਹ ਕਿਹੜਾ ਇਲਾਕਾ ਹੈਗਾ ਜੀ?
जोशी कॉलोनी।
ਹੁਣ ਕੀ ਮੰਗ ਕੀ ਕਰਦੇ ਹੋ ਜੀ?
हाँ जी।
ਉਹਨਾਂ ਦੇ ਖਿਲਾਫ ਪਰਚੇ।
ਕੀ ਮੰਗ ਕੀ ਕਰਦੇ ਤੁਸੀਂ?
हमें इंसाफ दिलाया जाए उस औरत से।
ਕਿੰਨੀ ਦੇਰ ਤੋਂ ਉਹਦੇ ਨਾਲ ਤੁਹਾਡੇ ਕੰਮ ਕਰਦੀ ਸੀ ਪਹਿਲਾਂ ਤੁਹਾਡੇ?
हाँ जी।
ਕਿੰਨੀ ਕੁ ਦੇਰ ਤੋਂ ਪਹਿਲਾਂ ਤੁਹਾਡੇ ਨਾਲ ਕੰਮ ਕਰਦੀ ਸੀ?
वो पहले पा, पाँच छः महीने काम करती रही है, फिर उसके बाद उसने फंसा लिया है। ह- हमें शक है कि वो कोई जादू टोना भी करती है। उस- और मेरा बाप अब अब मेरा जो, जो पिताजी हैं वो अब किसी की सुनते नहीं है, जो बस वो कहती है वही करते हैं। ये सारा घर भी उसके नाम कर दिया हुआ है।
ਮੇਰਾ ਨਾਮ ਸ਼ੈਲਿਕਾ ਹੈ। ਮੈਂ ਦੋ ਹਜ਼ਾਰ ਚਾਰ 'ਚ ਇੱਥੇ ਮੈਰਿਜ ਕਰਕੇ ਇੱਥੇ ਆਈ ਸੀ। ਮੇਰੇ ਸਸੁਰ ਰਾਮਨਾਥ ਜੀ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਹੈ, ਜਿਹਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈ ਹੈ। ਲੇਕਿਨ ਹੁਣ ਇਹਨਾਂ ਨੇ, ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ, ਹੁਣ ਵੀ ਇਹਨਾਂ ਨੇ ਕਿਸੇ ਕੰਮ ਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ, ਮੈਨੂੰ ਅ, ਤੇ ਮੇਰੀ ਨਨਦ ਸੁਨੈਨਾ ਨੂੰ ਇੱਥੋਂ ਧੱਕੇ ਮਾਰ ਕੇ, ਗੁੰਡੇ ਲਿਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹਾਂਜੀ, ਮੈਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੋਈ ਹੈ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਸੀਐਮ ਮਾਨ ਸਾਹਿਬ, ਸੀਐਮ ਸਾਹਿਬ
ਸਾਨੂੰ ਇਹ ਬੇਨਤੀ ਹੈਗੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ ਭਗਵੰਤ ਮਾਨ ਜੀ ਨੂੰ ਵੀ ਮੇਰੀ ਬੇਨਤੀ ਹੈਗੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਇਹਨਾਂ ਗੁੰਡਿਆਂ ਕੋਲੋਂ ਬਚਾਇਆ ਜਾਵੇ।
ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ।
ਇਹ ਅੱਜ ਅਸੀਂ ਮੌਕੇ ਤੇ ਆਏ ਹਾਂ ਇੱਥੇ। ਇਹਨਾਂ ਦਾ ਰਾਮਨਾਥ ਦਾ ਤੇ ਘਰ ਦਾ ਪਰਿਵਾਰ ਦਾ ਕੋਈ ਆਪੋ ਚ ਡਿਸੀਜਨ ਪਿਆ ਵਾ ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਜੋ ਇਹਨਾਂ ਦੇ ਬਿਆਨ ਤੋਂ ਲੈ ਕੇ ਜੋ ਬਣਦੀ ਹੋਈ ਕਾਰਵਾਈ
ਸਰ, ਕਹਿੰਦੇ ਪੰਦਰਾਂ ਸੋਲਾਂ ਬੰਦੇ ਆ ਕੇ
ਸਾਡੇ ਕੋਲ ਸੀਸੀ
ਵੇਖ ਲੈਣੀ ਆ, ਜਿਹੜੇ ਸੀਸੀ ਕੈਮਰੇ ਆਏ ਕਿ ਵੇਖ ਲਾਂਗੇ ਕਿਹੜੇ ਕਿਹੜੇ ਬੰਦੇ ਆਏ, ਜੋ ਬਣਦੀ ਕਾਰਵਾਈ ਕਰਾਂਗੇ।